ਪੱਥਰ ਮਾਰੇ ਗਏ ਸਨ ਗੁਰੂ ਨਾਨਕ ਨੂੰ ਬਗਦਾਦ ਵਿੱਚ ਖੂਦ ਇਹ ਚ ਸੁਟਾ ਗਿਆ ਸੀ ਬਗਦਾਦ ਵਿੱਚ ਕਾਰਨ ਬਾਬੇ ਨੇ ਜਿਹੜੀ ਬਾੰਗ ਦਿੱਤੀ ਸੀ ਸਤਨਾਮ ਉਹ ਉਹਨਾਂ ਦੀ ਬਾੰਗ ਲਲ ਮੇਲ ਨਹੀਂ ਕਰਦੀ ਸੀ ਬਾਬੇ ਨੇ ਜਿਹੜਾ ਫਿਰ ਜਪ ਅਰੰਭ ਕੀਤਾ ਔਰ ਸਾਰਿਆਂ ਨੂੰ ਇਕੱਠਾ ਕੀਤਾ ਉਹਨਾਂ ਦੀ ਸ਼ਰਾਂ ਨਾਲ ਮਿਲ ਨਹੀਂ ਕਰਦਾ ਸੀ ਆਖਿਰ ਜਦ ਖੂਦ ਇਹ ਚੋਵੀ ਬਾਬਾ ਜੀ ਨਿਕਲ ਆਏ ਪੱਥਰ ਖਾ ਕੇ ਵੀ ਸਹੀ ਰਹਿ ਸਲਾਮਤ ਰਹਿ ਅੱਜ ਤੇ ਧਰਮ ਪ੍ਰਚਾਰ ਕਰਨਾ ਬੜਾ ਸੌਖਾ ਹੈ ਜਦ ਗੁਰੂ ਨਾਨਕ ਧਰਮ ਪ੍ਰਚਾਰ ਕਰਨੋਂ ਨਿਕਲੇ ਸਨ ਰਾਤ ਤੇ ਰੁੱਖਾਂ ਚੱਲੇ ਕੱਟਣੇ ਪੈਂਦੇ ਸੀ ਕਿਤਨੇ-ਕਿਤਨੇ ਦਿਨ ਦਾ ਭੋਜਨ ਨਹੀਂ ਆਉਂਦਾ ਸੀ ਮਜ਼ਾਕ ਵਰੀਆਂ ਸਾਖੀਆਂ ਸੀ ਮਰਦਾਨੇ ਨਾਲ ਜੋੜ ਲਈਏ ਨੇ ਅਰਵਗੂ ਭੁੱਖ ਲਗਦੀ ਹੈ ਨੋ ਚਰ ਬਿਨਾ ਤੋਂ ਬਾਦ ਵਿਚਾਰੇ ਨੇ ਕਿਦਰੇ ਭੋਜਨ ਮੰਗ ਲਿਆ ਉਹ தਕੀਕਸੋ ਇੱਕ ਦਿਨ ਭੋਜਨ ਨਾ ਮਿਲੇ ਤੇ ਕੀਰਤਨੀ ਨੇ ਕੀਰਤਨ ਨਹੀਂ ਕਰਨਾ ਚਾਰ-ਚਾਰ ਦਿਨ ਨਹੀਂ ਆਉਂਦਾ ਸੀ ਤਾਂ ਵੀ ਬਾਬੇ ਦੇ ਵਿੱਚੇ ਚੱਲਦਾ ਰਹਿੰਦਾ ਸੀ ਪੈਦਲ ਚੱਲਣਾ ਰੁੱਖਾਂ ਤਲੇ ਰਾਤ ਕੱਟਣੀ ਗੁਰੂ ਨਾਨਕ ਦਾ ਸਾਥ ਮਰਦਾਨੇ ਨੇ ਨਹੀਂ ਛੋੜਿਆ ਬਹਿ ਛੋੜਿਆ ਪੀਰ ਦਸਤਗਿਰ ਬੈਲੋਲ ਸ਼ਾ ਇਤਿਹਾਸ ਦੇ ਜ਼ਿਕਰ ਹੈ ਇਹ ਮذਬਦਾ ਮੁਕੀ ਤੇ ਸੀ ਧਾਰਮਿਕ ਤੌਰ ਤੇ ਮੁਕੀ ਤੇ ਸੀ ਪਰ ਰਾਜਨੀਤਿਕ ਤੌਰ ਤੇ ਵੀ ਮੁਕੀ ਸੀ ਇਹ ਫੈਸਲੇ ਵੀ ਉਹ ਆਪ ਕਰਦਾ ਸੀ دن گرو نانک دیو جی دی مہاراج پکڑ کے بہلول شاہوں پیش کیا گیا بہلول شاہ ارانی سر راسی سی بگداد عراق بڑے اس خلیف ہے بڑا اس کا رتبا پرتاپ ਜਦ ਗੁਰਨਾਮਿਕ ਨੂੰ ਪੇਸ਼ ਕੀਤਾ ਗਿਆ ਸਾਹਮਣੇ ਉਹ ਸਿੰਘਾਸਣ ਤੇ ਬੈਠਾ ਸੀ ਥੜੇ ਤੇ ਕਿ ਜਿਵੇਂ ਮੁਜਰਮ ਨੂੰ ਖੜ੍ਹਾ ਕਰੀਦਾ ਐ ਇਸੇ ਤਰ੍ਹਾਂ ਗੁਰਨਾਮ ਬਸਤਗੀਰ ਕਹਿੰਦਾ ਹੈ ਮਹਾਰਾਜ ਗੱਲ ਐ ਐ ਹਿੰਦੀ ਵੀਰ ਜੋ ਲਬਜ਼ ਵਰਤੇ ਨੇ ਐ ਹਿੰਦੀ ਵੀਰ ਹਿੰਦੁਸਤਾਨ ਤੋਂ ਆਏ ਵੀਰ ਇੱਕ ਤਿੰਨ ਸਵਾਲ ਮੇਰੇ ਦਿਲ ਦਿਮਾਗ ਵਿੱਚ ਹਮੇਸ਼ਾ ਘੁੰਮਦੇ ਰਹਿੰਦੇ ਘੁੰਮਦੇ ਰਹਿੰਦੇ ਜੇ ਕਿਦਰੇ ਹੱਲ ਕਰ ਦਿਓ ਜਵਾਬ ਸਹੀ ਦੇ ਦਿਓ ਮੇਰੀ ਤਸੱਲੀ ਹੋ ਜਾਏ ਮੈਂ ਆਪਣਾ ਇਹ ਸਿਰ ਤੁਹਾਡੇ ਕਦਮਾਂ ਤੇ ਰੱਖ ਦਿਆਂ ਨਹੀਂ ਤੇ ਮੈਂ ਸਮਝਾਂਗਾ ਕੋਈ ਕਾਫਰ ਆਇਆ ਸਾਡੇ ਰੇਜ ਦੇਚ ਸਾਨੂੰ ਸਾਡੇ ਮਜ਼ਬ ਤੋਂ ਗिराਉਂਦਾ ਹੈ ਲਵਜ਼ ਵਿੱਚ ਤੇ ਜਵਾਬ ਨਾ ਦੇ ਸਕੇ ਤੇ ਇੱਥੇ ਅਸੀਂ ਸਜ਼ਾ ਦੇਨੇ ਹੁੰਨਿਆ ਸੰਗਸਾਰ ਗੋਡੇ ਹਾਂ ਤੱਕ ਜ਼ਮੀਨ ਦੇ ਚ ਤਬਕੇ ਤੇ ਚਾਰੋਂ ਪਾਸੇ ਪੱਥਰ ਮਾਰਨੇ ਇਨੋ ਕਹਿੰਦੇ ਨੇ ਸੰਗਸਾਰ ਆਵਾਨistan ਵਿੱਚ ਇਸ ਤਰ੍ਹਾਂ ਦਾ ਇੱਕ سلسلہ ਮੈਂ ਦੇਖਿਆ ਸੀ ਕਿਤਨੇ ਦਿਨ ਤੱਕ ਮੈਨੂੰ ਨੀਂਦ ਹੀ ਨਹੀਂ ਆਈ بار بار ਉਹ ਦ੍ਰਿਸ਼ੇ ਮੇਰੇ ਸਾਹਮਣੇ ਆਉਂਦੇ ਮਹਾਰਾਜ ਕਹਿਣ ਲੱਗੇ ਸੰਸਾਰੀ ਤੋਂ ਡਰਦੇ ਕਿ ਅਸੀਂ ਜਵਾਬ ਨਹੀਂ ਦੇਣਾ ਪਰ ਅਸੀਂ ਘਰ ਚੋਂ ਨਿਕਲੇ ਹੀ ਹਾਂ ਜਵਾਬ ਦੇਣ ਵਾਸਤੇ ਲੋਕਾਂ ਦੇ ਸਵਾਲਾਂ ਦਾ ਜਵਾਬ ਦੇਣ ਵਾਸਤੇ ਐਸੇ ਵਾਸਤੇ ਹੀ ਚਲਦੇ। ਦੇ ਆ ਗਿਆ ਜਵਾਬ ਕੁਛ ਮੈਂ ਸੰਸ਼ੇਪ ਵਿੱਚ ਅਰਜ਼ ਬਿਆ ਕਰਦਾ ਹਾਂ ਪੀਰ ਪੈਲੋਲ ਸ਼ਾ ਜੇ ਦਾ ਤਖੱਲੁਸ ਸੇ ਦਸਤ ਗਏ ਦੂਜੇ ਦੀ ਬਾਹ ਪਕੜਨ ਵਾਲਾ ਦਸਤਗੀਰ ਦੂਜੇ ਦੀ ਬਾਹ ਪਕੜਨ ਵਾਲਾ ਚੰਗਾ ਨਾ ਕਵੇ ਚੰਗਾ ਤਖੱਲੂਸ ਜਸੋ ਹਿੰਦੀ ਫਕੀਰ ਖੁਦਾ ਤੋਂ ਪਹਿਲੇ ਵੀ ਸੀ ਮੇਰੀ ਸਮਝ ਚ ਨਹੀਂ ਆਈ ਅੱਜ ਖੁਦਾ ਤੋਂ ਪਹਿਲੇ ਵੀ ਸੀ ਇਹ ਦਸੋ ਇਹ ਮੇਰਾ ਪਹਿਲਾ ਸਵਾਲ ਹੈ ਮੇਰਾ ਦੂਜਾ ਸਵਾਲ ਹੈ ਖੁਦਾ ਰਹਿੰਦਾ ਕਿੱਥੇ ਕਿੱਥੇ ਰਹਿੰਦਾ ਮੇਰਾ ਤੀਜਾ ਸਵਾਲ ਹੈ ਖੁਦਾ ਬਿਲਕੁਲ ਨਿਕਮਾ ਹੈ ਕਿ ਕੁਝ ਕਰਦਾ ਵੀ ਹੈ ਖੁਦਾ ਕੋਈ ਕੰਮ ਤਾਂ ਹੁੰਦਾ ਵੀ ਹੈ ਕਿ ਬਿਲਕੁਲ ਵੇਲਾ ਹੀ ਹੈ ਕੁਝ ਵੀ ਨਹੀਂ ਕਰਦਾ ਸਤਗੁਰੂ ਕਹਿਣ ਲੱਗੇ ਪਹਿਲਾ ਸਵਾਲ ਤੇਰਾ ਕਿਹੜਾ ਖੁਦਾ ਤੋਂ ਪਹਿਲੇ ਕੀ ਸਤਗੁਰੂ ਕਹਿਣ ਲੱਗੇ ਹਰ ਇੱਕ ਤਰ੍ਹਾਂ ਦੇ ਮذਬੀ ਰੂਹਾਨੀ ਜਵਾਬ ਦੇਣ ਵਾਸਤੇ ਅਸੀਂ ਆਪਣਾ ਵਿਧਾਨ ਬਣਾਇਆ ਹੋਇਆ ਤੂੰ ਇੱਕ ਥਾੜੀ ਵਿੱਚ ਮੋਤੀ ਲਿਆ ਦਸਤਗੀਰ ਹੈਰਾਨ ਹੋਇਆ ਤੇ ਲੋਭੀ ਫਕੀਰ ਹੈ جواب ਅਜੇ ਦਿੱਤਾ ਨਹੀਂ ਤੇ ਮੋਤੀ ਪਹਿਲੇ ਮੰਗਣ ਲੱਗੇ ਮੋਤੀ ਮਾਣ ਪ੍ਰਤਿਸ਼ਟਾ ਉਸ ਦੀ ਬੜੀ ਉਸ ਜ਼ਮਾਨੇ 'ਚ ਹਜ਼ਾਰਾਂ ਦੇ ਨਜ਼ਰਾਂ ਨੇ ਉਸ ਨੂੰ ਪੇਸ਼ ਆਉਂਦੇ ਸਨ ਇਸ਼ਾਰਾ ਕੀਤਾ ਥਾਲੀ ਵਿੱਚ ਮੋਤੀ ਆ ਗਏ ਮਹਾਰਾਜ ਕਹਿਣ ਲੱਗੇ ਹੁਣ ਇਹ ਤੈਨੂੰ ਗਿਣਨੇ ਪੈਣਗੇ ਗਿਣੋ ਇਹਨੂੰ ਹੀ ਗਿਣਨੇ ਪੜੇ ਤੁਸੀਂ ਖੁਦ ਗਣਤੀ ਕਰੋ ਔਰ ਆਵਾਜ਼ ਨਾਲ ਗਣਤੀ ਕਰੋ ਓ ਗਿਣਦਾ 1 2 ਮਹਾਰਾਜ ਨੇ ਬਾਹ ਪਕੜੀ ਹੈ ਗਣਤੀ ਠੀਕ ਕਰੋ ਗਲਤ ਨਹੀਂ ਕਰੋ ਤਸਤਕਿਰ ਤਾਂ ਰਹਿ ਗਿਆ ਗਿਣੇ ਤੇ ਅਜੇ ਮੈਂ 2 ਨੇ ਐਥੇ ਹੀ ਮੇਰੀ ਬਾਹ ਪਕੜ ਲਈ ਮਹਾਰਾਜ ਮੈਂ ਤੇਜ ਕੀ ਗਲਤੀ ਕੀਤੀ ਅਜੇ ਤਾਂ ਮੈਂ ਗਿਣਤੀ ਆਰੰਭ ਕੀਤੀ ਹੈ ਮਹਾਰਾਜ ਕਹਿੰਦੇ ਕੀ ਕਰੀਏ ਤੂੰ ਆਰੰਭਤਾ ਦੀ ਗਲਤੀ ਕਰਦਾ ਹੈ ਫਿਰ ਸੋਚਦਾ ਸ਼ਾਇਦ ਕਿਧਰੇ ਮੈਂ ਭੁੱਲ ਗਿਆ ਹਾਂ ਫਿਰ ਗਲਤ ਇੱਕ ਦੋ ਤਿੰਨ ਫਿਰ ਸਤਗੁਰ ਨੇ ਰੋਕਿਆ ਫਕੀਰਾ ਸਵਾਲ ਤੇ ਤੂੰ بڑے بڑے ਕਰਦਾ ਪਰ ਮਾਮੂਲੀ ਗਿਣਤੀ ਵੀ ਤੈਨੂੰ ਨਹੀਂ ਆਉਂਦੀ ਨਹੀਂ ਅਤ ਕੀ ਦਸਤਗੀਰ ਔਖਾ ਹੋਇਆ ਕਹਿੰਦੇ ਦੇਖੋ ਐਵੇਂ ਵਕਤ ਬਰਬਾਦ ਨਾ ਕਰੋ ਤੁਸੀਂ ਇਧਰ ਉਧਰ ਦੁਨੀਆਂ ਗੱਲਾਂ ਕਰਕੇ ਸਾਨੋ ਪਰਮ ਭੁਲੇਖੇ ਚ ਨਾ ਪਾਓ ਗਿਣਤੀ ਮੈਟ੍ਰਿਕ ਕਰ ਰਹੇ ਆਂ ਮਹਾਰਾਜ ਕਹਿੰਦੇ ਨੇ ਗਿਲਤੀ ਤੂੰ ਗਲਤ ਕਰ ਰਹੇ ਹੈਂ ਮੈਂ ਕਹਿ ਰਿਹਾ ਗਲਤ ਕਰ ਰਹੇ ਹੈਂ ਹੁਣ ਦਸਤਗੀਰ ਕਹਿੰਦਾ ਹੁਣ ਮੈਂ ਜਿੱਥੇ ਗਲਤੀ ਕਰਾਂ ਉੱਥੇ ਹੀ ਪਕੜਾਂ ਏ ਨਹੀਂ ਕਿ ਮੈਂ ਕੁਝ ਗਿਣਨਾ ਮਾਤੇ ਕਿ ਤੁਸੀਂ ਪਕੜੋ ਮੈਂ ਜਿੱਥੇ ਗਿਣਤੀ ਕਰਾਂ ਸ਼ੁਰੂ ਕਰਾਂ ਉੱਥੇ ਪਕੜਨਾ ਅੱਛਾ ਉੱਥੇ ਹੀ ਪਕੜਦੇ ਹੁਣ ਜਉ ਗਿਣਦਾ ਏਕ ਸਤਿਗੁਰ ਨੇ ਇੱਥੇ ਹੀ ਪਕੜ ਲਿਆ ਇੱਥੇ ਹੀ ਗਲਤੀ ਕਰਦਾ ਇੱਥੇ ਮੈਂ ਕੀ ਗਲਤੀ ਕੀਤੀ ਹੈ ਤੋ ਇੱਕ ਤੋਂ ਪਹਿਲੇ ਗਿਣਤੀ ਸ਼ੁਰੂ ਕਰ ਇੱਕ ਤੋਂ ਕਿਉਂ ਕਰਦਾ ਇੱਕ ਤੋਂ ਪਹਿਲੇ ਗਿਣਤੀ ਸ਼ੁਰੂ ਕਰ ਫਕੀਰ ਕਹਿੰਦਾ ਹੈ ਮਹਾਰਾਜ ਕਿਹੜੇ ਚੱਕਰ ਵਿੱਚ ਮੈਨੂੰ ਪਾ ਰਿਹਾ ਇਕ ਤੋਂ ਪਹਿਲੇ ਕੁਝ ਨਹੀਂ ਤੂੰ ਮੈਨੂੰ ਕਿਉਂ ਚੱਕਰ ਵਿੱਚ ਪਾ ਰਿਹਾ ਹੈ ਖੁਦਾ ਤੋਂ ਪਹਿਲੇ ਕੁਝ ਵੀ ਨਹੀਂ ਕੁਝ ਵੀ ਨਹੀਂ ਸਭ ਕੁਝ ਖੁਦਾ ਤੋਂ ਹੈ ਖੁਦਾ ਤੋਂ ਪਹਿਲੇ ਕੁਝ ਵੀ ਨਹੀਂ ਕੁਝ ਵੀ ਨਹੀਂ ਇਹ ਸਾਰੀ ਗਿਣਤੀ ਉਸ ਇੱਕ ਤੋਂ ਹੈ ਹਜ਼ਾਰਾਂ ਦੀ ਲੱਖਾਂ ਦੀ ਕਰੋੜਾਂ ਦੀ ਅਰਬਾਂ ਦੀ ਖਰਬਾਂ ਦੀ ਸੰਖਿਆ ਇਹ ਸਾਰੀ ਗਿਣਤੀ ਉਸ ਇੱਕ ਤੋਂ ਹੈ। ਇਸ ਸਾਰੀ ਗਣਤਰਾ ਆਧਾਰ ਹੋ ਇੱਕ ਹੈ। ਸਮਝਾਣ ਦਾ ਢੰਗ ਪਾਤਸ਼ਾਹ ਦਾ ਔਰ ਆਤਮਾ ਦੇ ਗਹਿਰੇ ਤਲ ਤੋਂ ਨਿਕਲੇ ਹੋਏ ਬੋਲ। ਥੀਰ ਦਸਦੀਰ ਦੇ ਦਿਲ ਨੂੰ ਇਲਾਜ ਹੈ। ਹੁਣ ਪੁੱਛਦਾ ਤੇ ਹੈ ਸਵਾਲ ਦੂਜਾ। ਪਰ ਪੁੱਛਣ ਦੀ ਉਤਨੀ ਹਿੰਮਤ ਨਹੀਂ ਰਹੀ ਜਿੰਨੀ ਹਿੰਮਤ ਨਾਲ ਜਿਤਨੇ ਇਤਾਕਤ ਨਾਲ ਇਸਨੇ ਪਹਿਲੇ ਪੁੱਛਿਆ ਉਤਨੀ ਤਾਕਤ ਨਾਲ ਰਹੀਂਦਾ ਕਿਥੇ ਹੈ ਖੁਦਾ ਫਕੀਰਾਂ ਤੈਨੂੰ ਦੱਸਿਆ ਨਾ ਸਾਡੇ ਜਵਾਬ ਦੇਣ ਦੀ ਆਪਣੀ ਮਰਿਆਦਾ ਬਿਨਾਂ ਮਰਿਆਦਾ ਤੋਂ ਅਸੀਂ ਜਵਾਬ ਨਹੀਂ ਦੇਦੇ ਤੈਨੂੰ ਦੁੱਧ ਮੰਗਾਣਾ ਪਏਗਾ ਹੁਣ ਦਸਤਗਿਰ ਨੂੰ ਖਿਆਲ ਆਇਆ ਕਈ ਦਿਨਾਂ ਦੇ ਆਏ ਨੇ ਇਰਾਕ ਵਾਸੀਆਂ ਨੇ ਪੱਥਰ ਤੇ ਜ਼ਰੂਰ ਮਾਰੇ ਨੇ ਭੋਜਨ ਵਾਸਤੇ ਨਹੀਂ ਪੁੱਛਿਆ ਰੋਟੀ ਵਾਸਤੇ ਕਿਸੇ ਨੇ ਨਹੀਂ ਪੁੱਛਿਆ ਨਾਨ ਦੁੱਧ ਵਾਸਤੇ ਕਿਸੇ ਨੇ ਨਹੀਂ ਪੁੱਛਿਆ ਉਹਨੇ ਸੁਣ ਰੱਖਿਆ ਸੀ ਹਿੰਦੁਸਤਾਨੀ ਸਾਧੂ ਹਿੰਦੀ ਵੀ ਦੁੱਧ ਪੀਣ ਦੇ ਸ਼ੌਕ ਜ਼ਿਆਦਾ ਰੱਖਦਾ ਹੈ ਠੀਕ ਹੈ ਮੇਰੇ ਸਵਾਲਾਂ ਦਾ ਜਵਾਬ ਦੇਣਾ ਹੈ ਦੁੱਧ ਪੀਖੇ ਦੁੱਧ ਸਾਡੇ ਕੋਲ ਬਥੇ ਰੱਖੇ ਘਟੋਰਾ ਵੱਡਾ ਇਜੋ ਉਹਨਾਂ ਦੇ ਸਲਾਮੀ ਭਾਂਡੇ ਉਹਨਾਂ ਦੇ ਇਸਤੇ ਭਾਂਡੇ ਭਰੇ ਹੋਇਆ ਦਾ ਕਟੋਰਾ ਦੁੱਧ ਦਾ ਆ ਗਿਆ ਤੇ ਪੀਰ ਕਹਿੰਦਾ ਮਹਾਰਾਜ ਪੀ ਲਓ ਫਿਰ ਮੇਰੇ ਸਵਾਲ ਦਾ ਜਵਾਬ ਦਿਖਾ ਮਹਾਰਾਜ غور غور ਕੇ ਕਟੋਰੇ ਨੂੰ ਦੇਖਦੇ ਨੇ ਦੁੱਧ ਨੂੰ ਦੇਖ ਰਹੇ ਨੇ ਫਕੀਰ ਕਹਿੰਦਾ ਸ਼ੁੱਧ ਹੈ ਪਵਿੱਤਰ ਹੈ ਪੀ ਲਓ ਇਹਦੇ ਸ਼ੁੱਧ ਹੋਣ ਤੇ ਮੈਂ ਸ਼ੱਕ ਨਹੀਂ ਕਰ ਰਿਹਾ ਕਿ ਇਹ ਦੇ ਪਾਕ ਹੋਣ ਤੇ ਮੈਂ ਸ਼ੱਕ ਨਹੀਂ ਕਰ ਰਿਹਾ ਮੈਂ ਇਹ ਤੇ ਨਹੀਂ ਕਹਿ ਰਿਹਾ ਨਾਬਾਕ ਹੈ ਬਾਤ ਹੈ ਪਰ ਇਹ ਦੇ ਵਿੱਚ ਕੁਝ ਹੈ ਕੁਝ ਹੈ ਹਣ ਫਕੀਰ ਕਹਿੰਦਾ ਕਿ ਕਿਦਰੇ ਮੇਰੇ ਚੇਲੇ ਕੁਝ ਮਿਲਾਤੇ ਨਹੀਂ ਲੈ ਆਏ ਵਾਦੂਗਾ ਟੋਚੀਸ ਦੁੱਧਾ ਦੇ ਚ ਤੰਦੇ ਨਹੀਂ ਲਾੜਾ ਦੁੱਧ ਹੀ ਹੈ ਸਤਿਗੁਰੂ ਕੰਨਨ ਮੈਂ ਵੀ ਕਹਿ ਰਿਹਾ ਦੁੱਧ ਹੀ ਹੈ ਇਹ ਤੇ ਨਹੀਂ ਮੈਂ ਕਹਿ ਰਿਹਾ ਦੁੱਧ ਨਹੀਂ ਹੈ ਔਰ ਇਹ ਵੀ ਮੈਂ ਕਹਿ ਰਿਹਾ پاک ਹੈ ਪਰ ਫਿਰ ਵੀ ਇਹਦੇ ਵਿੱਚ ਕੁਝ ਹੈ ਫਕੀਰਾ ਕਹਿੰਦਾ ਸਾਨੂੰ ਤੇ ਦਿਖਾਈ ਦਿੰਦਾ ਨਹੀਂ ਦਸਤਗੀਰ ਇਹ ਨਹੀਂ ਕਹਿੰਦਾ ਸਾਨੂੰ ਤੇ ਦਿਖਾਈ ਦਿੰਦਾ ਨਹੀਂ ਜੇ ਸਾਨੂੰ ਦਿਖਾਈ ਦਿੰਦਾ ਤੇ ਦਸਤੋ ਕੀ ਹੈ ਇਹਦੇ ਵਿੱਚ ਮਹਾਰਾਜ ਕਹਿੰਦੇ ਨੇ ਇਹਦੇ ਵਿੱਚ ਕੋ ਹੈ ਕਿ ਨਹੀਂ ਹਾਂ ਮਹਾਰਾਜ 겨ਉ ਤੇ ਹੈ ਦਿਖਾਈ ਦੇਂਦਾ ਹੈ ਦਿਖਾਈ ਤੇ ਨਹੀਂ ਦੇਂਦਾ ਕਣ ਕਣ ਦੇ ਵਿੱਚ ਬੂੰਦ ਬੂੰਦ ਦੇ ਵਿੱਚ 겨ਉ ਹੈ ਦਿਖਾਈ ਨਹੀਂ ਦੇਂਦਾ ਜ਼ਰਰੇ ਜ਼ਰਰੇ ਚੀ ਖੁਦਾ ਹੈ ਦਿਖਾਈ ਨਹੀਂ ਹੈ ਦਿਖਾਈ ਨਹੀਂ ਜਿਵੇਂ ਨਾ ਦਿਖਾਈ ਦੇਂਦਿਆਂ ਹੋਇਆ ਤੂੰ ਭਰੋਸਾ ਕਰ ਲੈ ਹੈ ਦੁੱਧ ਦੇ ਵਿੱਚ 겨ਉ ਹੈ ਨਾ ਦਿਖਾਈ ਦੇਂਦਿਆਂ ਹੋਇਆ ਤੂੰ ਭਰੋਸਾ ਕਰ ਲੈ ਸੰਸਾਰ ਦੇ ਚ ਨਿਰੰਕਾਰ ਹੈ ਇਸ ਦੁਨੀਆ ਦੇ ਚ ਦੇਨ ਹੈ ਖੁਦਾ ਹੈ ਤੈਨੂੰ ਦਿਖਾਈ ਵੀ ਦੇਣ ਲੱਗਦਾ ਹੈ ਬਰੋਸਾ ਕਰ ਪਹਿਲੇ ਬਰੋਸਾ ਸੰਸਾਰ ਦੇ ਚ ਅਸੀਂ ਪਹਿਲੇ ਵੇਖਦੇ ਆਂ ਫਿਰ ਬਰੋਸਾ ਕਰਦੇ ਆਂ ਪ੍ਰਭੂ ਦੀ ਦੁਨੀਆ ਦੇ ਚ ਪਹਿਲੇ ਭਰੋਸਾ ਕਰਨਾ ਹੈ ਫਿਰ ਦਿਖਾਈ ਦੇਦਾ ਉਲਟੀ ਬੰਤ ਹੈ ਤਾਂ ਪਹਿਲੇ ਭਰੋਸਾ ਕਰਨਾ ਹੀ ਔਖਾ ਹੋ ਜਾਂਦਾ ਹੈ ਤਸੱਲੀ ਹੋਵੇ ਇਸ ਦਿਖ ਕੇ ਕਹਿੰਦੇ ਕਾਮਲ ਫਕੀਰ ਆਇਆ ਹੈ ਇਹ ਤੇ ਬੜਾ ਮਹਾਨ ਅਗੇਰਾ ਹੈ। ਇਹ ਤੇ ਰਮਜ਼ਾਨੋ ਖੋਲੀ ਜਾਏ। ਬਗਦਾਦ ਵਾਸੀਆਂ ਨੇ ਐਵੇਂ ਨਿਰਾਦਰੀ ਕੀਤੀ ਇਸ ਦੀ। ਇਸੇ ਕੋਈ ਕਾਮਲ ਫਕੀਰ ਹੈ। ਇਸੇ ਕੋਈ ਕਾਮਲ ਮੁਰਸ਼ਿਦ ਹੈ। ਅੱਛਾ ਵਾਰਾ ਜੇ ਤੀਜਾ ਸਵਾਲ ਵੀ ਹੈ। ਐਵੇਂ ਮੇਰੇ ਮਨ ਵਿੱਚ ਰਹੇਗਾ ਦਸਤਗੀਰ ਕਹਿੰਦਾ ਰੱਬ ਕੁਝ ਕਰਦਾ ਵੀ ਹੈ ਕਿ ਨੇਰਾ ਹੀ ਨਿਕੰਮਾ ਹੀ ਹੈ। ਕੁਝ ਵੀ ਨਹੀਂ ਕਰਦਾ। ਬੇਲੈ ਇਸ। ਕੋਈ ਤੰਦਾ ਦੋਂਦਾ ਵੀ ਉਹਦਾ ਕੁਛ ਕਰਦਾ ਨਹੀਂ ਹੈ ਹੁਣ ਸਤਿਗੁਰੂ ਫਿਰ ਕਹਿੰਦੇ ਨੇ ਸਾਡੀ ਆਪਣੀ ਮਰਿਆਦਾ ਸਵਾਲ ਦਾ ਜਵਾਬ ਦੇਣਾ ਇਸ ਤਰ੍ਹਾਂ ਦਾ ਕੋਈ ਸਵਾਲ ਜਦ ਕਰੇ ਤੇ ਜਵਾਬ ਜਿਹੜਾ ਆਉਂਦਾ ਹੈ ਉਹ ਗਿਆਨ ਹੈ ਸੋਝ ਹੈ ਸਮਝ ਹੈ ਕਿ ਗਿਆਨ ਦੇ ਵਿੱਚ ਹੀ ਖੁਦਾ ਹੁੰਦਾ ਹੈ ਗਿਆਨ ਦੇ ਵਿੱਚ ਹੀ ਭਗਵਾਨ ਹੁੰਦਾ ਹੈ ਤੋ ਸਿੰਘ ਆਸਣ ਤੇ ਬੈਠਾ ਹੈ ਮੈਂ ਥੱਲੇ ਖੜਾ ਮੁਜਰਮ ਵਾਂ ਦੇ ਜਗਤ ਗਿਆਨ ਦੀ ਤੂੰ ਹੀ ਭਗਵਾਨ ਦੀ ਤੂੰ ਹੀ ਹੈ ਸਮਝ ਦੀ ਤੂੰ ਹੀ ਕੁਦਾ ਦੀ ਤੂੰ ਦਸਤਗੀਰ ਕਹਿੰਦਾ ਫਿਰ ਮੈਂ ਕੀ ਕਰਾਂ ਜਿੱਥੇ ਮੈਂ ਖੜਾ ਇੱਥੇ ਤੂੰ ਖੜਾ ਹੋ ਜਿੱਥੇ ਤੂੰ ਬੈਠਾ ਉੱਥੇ ਮੈਂ ਬੈਠਾ ਤੂੰ ਕੁਛ ਦਾ ਜਾ ਫਿਰ ਮੈਂ ਤੈਨੂੰ ਦਸੀ ਜਾਵਾਂ ਦਸੀ ਜਾਵਾਂ ਦਸਤਗੀਰ ਕਹਿੰਦਾ ਸੌਦਾ ਸਸਤਾ ਹੀ ਹੈ ਇਤੇ ਮਾਮੂਲੀ ਦਾ ਸਾਧਨਾ ਕਰਨ ਵਾਲਾ ਬੰਦਗੀ ਕਰਨ ਵਾਲਾ ਪੁਰਸ਼ ਇੱਕ ਦਮ ਥੱਲੇ ਆ ਗਿਆ ਸਤਿਗੁਰੂ ਪਰ ਚੌਕੜਾ ਮਾਰ ਕੇ ਬੈਠ ਗਿਆ ਅੱਖਾਂ ਮਿਟ ਲਈਆਂ کافی ਦੇਰ ਤੱਕ ਜਦ ਸਤਿਗੁਰੂ ਬੋਲੇ ਨਹੀਂ ਤੋ ਦਸ ਗੀਰ ਕੈਨਨ ਮਹਾਰਾਜ ਮੇਰਾ ਤੀਜਾ ਸਵਾਲ ਖੁਦਾ ਕਰਦਾ ਕੀ ਹੈ ਮੁਸਕਰਾਏ ਮੇਰੇ ਬਾਦਸ਼ਾਹ ਅੱਖਾਂ ਖੋਲੀਆਂ ਨਹੀਂ ਸਮਝ ਆਏ ਉਹਦਾ ਇਹ ਹੀ ਕੁਝ ਕਰਦਾ ਜਿਹੜਾ ਸਿੰਘਾਸਣ ਤੇ ਬੈਠਾ ਹੁੰਦਾ ਉਹਨੂੰ ਥੱਲੇ la ਛੱਡਦਾ ਹੈ ਜਿਹੜਾ ਥੱਲੇ ਖੜਾ ਹੁੰਦਾ ਉਹਨੂੰ ਸਿੰਘਾਸਣ ਤੇ ਬਿਠਾ ਦਿੰਦਾ ਹੈ ਇਹ ਹੀ ਕੁਝ ਕਰਦਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਛਿਨ ਮੇ ਰੰਗ 라ਵ ਕੋ ਕਰਈ 라ਵ ਰੰਗ ਕਰ ਡਾਰੇ ਰੀਤੇ ਭਰੇ ਭਰੇ ਸਕ ਨਾਵੇ ਇਹ ਤਾਂ ਕੋ ਵਿਵਹਾਰ ਹੈ ਇਹ ਉਹਦਾ ਵਿਵਹਾਰ ਹੈ ਇਹ ਉਹਦਾ ਦੰਦਾ ਹੈ ਉਹ ਥੜਾ ਅਜ ਵੀ ਹੈ ਮੌਜੂਦ ਉੱਥੇ ਹੀ ਗੁਰਦੁਆਰਾ ਬਣਿਆ ਪਰ ਅਰਬ ਦੇਸ਼ਾਂ 'ਚ ਗੁਰਦੁਆਰਾ ਬਣ ਨਹੀਂ ਸਕਦਾ ਪਰ ਕਾਫੀ ਲੇਬਰ ਸਿੰਘਾਂ ਦੀ ਗਈ ਹੋਈ ਸੀ ਉਸ ਵਕਤ ਦੇ ਹੁਕਮਰਾਨ ਸਦਾਉਨ ਨੂੰ ਉਹਨਾਂ ਨੇ ਫਰਿਆਦ ਕੀਤੀ ਵੈਸੀ ਇਬਾਦਤ ਕਰ ਨਹੀਂ ਹੁੰਦੀ ਹੈ ਤੇ ਥੜੇ ਦੇ ਖੋਲ ਬੈਠਦੇ ਆ ਉੱਪਰ ਕੋਈ ਛੱਤ ਹੈ ਨਹੀਂ ਤੇ ਅਰਬ ਦੇਸ਼ਾਂ ਦੀ ਭयंਕਰ ਗਰਮੀ ਤੋਪ ਦੇਜ ਬੈਠਣਾ ਪੈਂਦਾ ਜਦ ਬਾਰਿਸ਼ ਆਂਦੀ ਤੁਸੀਂ ਸਾਨੂੰ ਇੱਕ ਕਮਰਾ પાਕੇ ਗੁਰਦੁਆਰਾ ਬਣਾਉਣ ਦੀ ਇਜਾਜ਼ਤ ਦੇ ਉਹਨੇ ਦੇ ਦਿੱਤੀ ਗੁਰਦੁਆਰਾ ਬਣ ਗਿਆ ਪਹਿਲੀ ਪਹਿਲੀ ਦਫਾ ਜਦ ਮੈਂ ਗਿਆ ਸੀ ਸਿਰ ਉਥੜਾ ਸੀ ਉਸ ਫੜੇ ਉੱਤੇ ਉਸ ਵਕਤ ਦਸਤਗੀਰ ਨੇ ਫੜੀ ਲਗਵਾਈ ਸੀ ਉਹ ਅਜ ਵੀ ਲੱਗੀ ਹੋਈ ਹੈ ਗੁਰਦੁਆਰਾ ਗਜ਼ੜ ਦੇ ਚਸ ਫੜੀ ਦੀਆਂ ਫੋਟੋਆਂ ਛਪੀਆਂ ਸਨ ਮੈਂ ਲੈ ਆਂਦੀਆਂ ਸਨ ਉੱਥੋਂ ਮੋٹے ਹਰਮੰਜ ਲਿਖਿਆ ਹੈ ਰੱਬੁਲ ਮਜੀਦ حضرت ਬਾਬਾ ਨਾਨਕ ਥੱਲੇ 500 550 ਸਾਲ ਪੁਰਾਣੀ ਅਰਵੀ ਹੈ بڑے بڑے ਬਜ਼ੁਰਗ ਮੰਗਵਾਏ ਗਏ ਸੰਥੋ ਦੇ ਅਰਥ ਕਰਨ ਵਾਸਤੇ ਜੋ ਛਪੇ ਸਮੇਂ ਤੋਂ ਮੈ ਤੋਂ ਦਸਾਉ ਸ਼ਾਇਰਾਨਾ ਅੰਦਾਜ਼ ਦੇ ਅਨਵਾਦ ਜਿਹੜਾ ਕੀਤਾ ਗਿਆ ਉੱਪਰ ਦੇ ਲਫ਼ਜ਼ تھوڑا بہت اردو فارسی پڑھے ہوا پڑھ لینا رب المجید حضرت بابا نانک تھلے چار ستنا چھوٹے اے لکھے حروف نے رب المجید حضرت بابا نانک اتنے دی قدم بوسی نال آبے حیات دا چشمہ فٹیا ਅਰਬ ਦੀ ਤਪਦੀ ਹੋਈ ਜ਼ਮੀਨ ਸਰਸਬਜ਼ ਹੋ ਬਈ ਨਹੀਂ ਲਿਖੇ ਐ ਨਹੀਂ ਅੱਜ ਵੀ ਲਿਖੇ ਪਹਿਲੇ ਪਹਿਲੇ ਮੈਂ ਸੁੰਦਰ ਗੁਟਕਾ ਰੱਖ ਕੇ ਆਇਆ ਸੀ ਮਜੌਰ ਨੂੰ ਮੈਂ ਦੱਸਿਆ ਸੀ ਮੈਂ ਕਿ ਗੁਰੂ ਨਾਨਕ ਦੀ ਕਲਾਮ ਉਹਨੇ ਸਿਰ ਤੇ ਰੱਖ ਲਿਆ ਸੀ ਜਿਵੇਂ ਮੁਸਲਮਾਨ ਕਰਦੇ ਨੇ ਮੋਹ ਨਾਲ ਚੁੰਮਣ ਲੱਗ ਪਿਆ ਸੀ ਕਿਉਂਕਿ ਉਸ ਥੜੇ ਦੀ ਸੇਵਾ ਉਹ ਕਰਦਾ ਸੀ ਗਾਲਬਨ ਜਨਮ ਸਾਥੀ ਦੇ ਇਤਿਹਾਸ ਮੁਤਾਬਕ ਸਦਾਰਾ ਦਿਨ ਬਾਬਾ ਜੀ ਉੱਥੇ ਰਹੇ ਜਦੋਂ ਜਾਣ ਦੀ ਕੋਸ਼ਿਸ਼ ਕਰਨ ਦਸਤਗੀਰ ਨਹੀਂ ਜਾਣ ਦਿੰਦਾ ਸੀ ਕਦਮ ਪਕੜ ਲੈਂਦਾ ਸੀ ਰੋਕਦਾ ਸੀ ਫਟੀਆਂ ਲਹਿਰਾ ਫਟੀਆਂ તરੰਗਾ ਫਟੜੀ ਆਵਾਜ਼ ਪ੍ਰਭਾਵਿਤ ਕਰਦੀ ਜੀ ਕਰਦਾ ਤੁਸੀਂ ਇੱਥੇ ਚੰਨ ਬਾਬਾ ਜੀ ਤੇ ਰੋਕ ਲੈਂਦਾ ਸੀ 17 ਦਿਨਾਂ ਤੋਂ ਬਾਅਦ ਗਏ ਨੇ ਪਾਦਸ਼ਾਹ ਵਸਤਗੀਰ ਦੇ ਗੁਜ਼ਰਨ ਦੇ ਨਾਲ ਥੜੇ ਦੇ ਕੋਲ ਹੀ ਹੁੰਦੀ ਕਬਰ ਉਹ ਇਰਾਕ ਦੇ ਵਸਨੀਕਾਂ ਨੇ ਚਾਂਦੀ ਨਾਲ ਮੜੀ ਹੋਈ ਹੈ ਮਕਬਰਾ ਬਣਾਇਆ ਹੋਇਆ ਉਸ ਮਕਬਰੇ ਦੇ ਕੋਲ ਹੀ ਗੁਰਦੁਆਰਾ ਹੈ ਜਦ ਗੁਰਦੁਆਰੇ ਦੀ ਇਜਾਜ਼ਤ ਮਿਲੀ ਸੀ ਤਾਂ ਸਦਾਮ ਨੇ ਇਤਨਾ ਆਖਿਆ ਸੀ ਮਕਬਰੇ ਦੀ ਬੇਹਰਮਤੀ ਨਾ ਹੋਵੇ ਕਿਉਂਕਿ ਕਬਰਿਸਤਾਨ ਹੈ ਉੱਥੇ ਛੜਾਏ ਗੁਰਦੁਆਰਾ ਕੁਛੇ ਕਿਦਰੇ ਕਬਰਾਂ ਤੇ ਪੈਰ ਨਾ ਰੱਖਣਾ। ਤਾਂ ਸਿੰਘਾਂ ਨੇ ਕਿਹਾ ਨਹੀਂ ਸਾਨੂੰ ਇਬਾਦਤ ਘਰਾਂ ਲਈ ادب ਕਰਨਾ ਆਉਂਦਾ ਹੈ। ਇੱਜ਼ਤ ਕਰਨਾ ਆਉਂਦਾ ਹੈ। ਅਸੀਂ ਕਿਸੇ ਮਕਬਰੇ ਦੀ ਬੇਹਰਮਤੀ ਨਹੀਂ ਕਰਾਂਗੇ। ਗੁਰਦੁਆਰਾ ਅੱਜ ਵੀ ਬਣਿਆ ਹੈ। ਬਹੁਤ ਸੁੰਦਰ ਬਣਿਆ ਆਇਆ ਹੈ। ਮਹਾਰਾਜ ਦਾ ਪ੍ਰਕਾਸ਼ ਵੀ ਹੋ ਗਿਆ। ਪਰ ਮਹਾਰਾਜ ਦੀ ਉਪਮਾ ਜੋ ਪੀਰ ਦਸਤਗੀਰ ਨੇ ਲਿਖਵਾਈ ਸੀ ਉਹ ਵੀ ਜੋ ਹੈ ਲਿਖੀ ਹੋਈ ਹੈ। ਉਸ ਥਾਂ ਦੇ ਤੇ ਜੋ ਹੈ ਬਕਾਇਦਾ ਜੋ ਹੈ ਲਿਖੀ ਹੋਈ ਹੈ ਮਹਾਰਾਜ ਨੇ ਕਿ ਆਨਾਦੀ ਹੈ ਖੁਦਾ ਸਾਰਾ पसारा ਖੁਦਾ ਤੋਂ ਸ਼ੁਰੂ ਹੁੰਦਾ ਹੈ ਇਥੇ ਜਗ੍ਹਾ ਜਗ੍ਹਾ ਸਾਰੀ ਦੁਨੀਆ 'ਚ ਇਤਿਹਾਸਕ ਅਸਥਾਨ ਜਗ੍ਹਾ ਮੌਜੂਦ ਨੇ ਇਹਨਾਂ ਦੇ ਆਸਰੇ ਤੇ ਗੁਰੂ ਨਾਨਕ ਦੇ ਵਿਚਾਰਾਂ ਨੂੰ ਅਸੀਂ ਸਾਰੀ ਦੁਨੀਆ 'ਚ ਫੈਲਾ ਸਕਦੇ ਸੀ ਸਾਡੇ ਕੋਲ ਤੇ ਕੇਂਦਰ ਬਣਿਆ ਹੋਇਆ ਹੈ ਬਹੁਤ ਸ਼ੌਕ ਉਸੇ ਸੁਣ ਰਹਾ ਥਾ ਜ਼ਮਾਨਾ ਮੈਂ ਸੋ ਗਏ ਤਾਂ